ਜੈ ਹਿੰਦ ਜੀ ਮੈਂ ਇੰਸਪੈਕਟਰ ਰਣਜੀਤ ਸਿੰਘ ਮੁਖ ਅਫਸਰ ਥਾਣਾ ਮਜੀਠਾ ਰੋਡ ਵਿਖੇ ਤਨਾਤ ਸਾਨੂੰ ਥਾਣੇ ਵਿਖੇ ਇੱਕ ਚੋਰੀ ਦੀ ਕੰਪਲੇਂਟ ਆਈ ਇੱਕ ਬਖਸ਼ੀਰ ਸਿੰਘ ਜੋ ਕਿ ਕਸ਼ਮੀਰ ਐਵਨਿਊ ਦੇ ਰਹਿਣ ਵਾਲਿਆ ਇਹਨਾਂ ਨੇ ਸਾਨੂੰ ਲਿਖਤੀ ਕੰਪਲੇਂਟ ਕੀਤੀ ਕਿ ਇਹਨਾਂ ਨੇ ਆਪਣੀ ਇੱਕ ਪਲੈਰੋ ਮੈਕਸ ਗੱਡੀ ਜੋ ਘਰ ਦੇ ਬਾਹਰ ਲਗਵਾਈ ਲਗਾਈ ਸੀ ਉਸ ਨੂੰ ਕੋਈ ਅਣਪਛਾਤਾ ਵਿਅਕਤੀ ਚੋਰੀ ਕਰਕੇ ਲੈ ਗਿਆ ਜੋ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਅਸੀਂ ਮਕਦਮਾ ਨੰਬਰ 12 ਮਿਤੀ 9 2 25 ਜੁਰਮ 3032 ਬੀਐਨਐਸ ਸਥਾਨਮ ਹਿਠਾ ਰੋਡ ਵਿਖੇ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਅਤੇ ਇਹਦੇ ਵਿੱਚ ਸੀਸੀਟੀਵੀ ਕੈਮਰੇ ਅਤੇ ਹੋਰ ਸੋਰਸਸ ਦੀ ਮਦਦ ਦੇ ਨਾਲ ਅਸੀਂ ਅਸੀਂ ਚੋਰ ਨੂੰ ਕਾਬੂ ਕਰ ਲਿਆ ਜਿਸ ਦਾ ਨਾਮ ਵਿਕਰਮ ਸੀ ਜੋ ਕਿ 88 ਫੁੱਟ ਰੋਡ ਦਾ ਰੋਡ 18 ਸਦਰ ਦਾ ਹੀ ਰਹਿਣ ਵਾਲਾ ਹੈ ਜੋ ਕਿ ਪਹਿਲਾਂ ਗੁਰਦਾਸਪੁਰ ਦੇਰ ਆ ਪਾਪਾ ਨਾਨਕ ਵਿਖੇ ਰਹਿੰਦਾ ਸੀ ਅਤੇ ਇਸ ਪਾਸੋਂ ਅਸੀਂ ਬਲੈਰੋ ਗੱਡੀ ਅਤੇ ਇੱਕ ਛੋਟੀ ਦੀ ਐਕਟਵਾ ਅਸੀਂ ਬਰਾਮਦ ਕਰ ਲਈ ਹੈ ਜੀ ਅਤੇ ਇਸ ਸੰਬੰਧ ਵਿੱਚ ਅਸੀਂ ਇਸ ਨੂੰ ਪੇਸ਼ ਅਦਾਲਤ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਹੋਰ ਵੀ ਇਸ ਪਾਸੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮਾਨਯੋਗ ਸੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਵੱਲੋਂ ਇਸ ਇਨਾ ਗੈਰ ਸਮਾਜੀ ਅੰਸ਼ਰਾਂ ਦੇ ਖਿਲਾਫ ਸਖਤ ਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਜੀ ਜੈ ਹਿੰਦ